ਦਿਲ ਵਿੱਚ ਜਦ ਵੀ ਮੇਰੀਆਂ ਯਾਦਾਂ ਫੇਰਾ ਪਾਉਣਗੀਆਂ, ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਤੇਰੇ ਦਿਲ ਵਿੱਚ ਜਦ ਵੀ ਮੇਰੀਆਂ ਯਾਦਾਂ ਫੇਰਾ ਪਾਉਣਗੀਆਂ, ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਮੈਨੂੰ ਮਨਮੋਹਨ ਵਾਰਸ ਦਾ ਇਹ ਗੀਤ ਯਾਦ ਆ ਰਿਹਾ। ਇਹ ਗੀਤ ਕਿਉਂ ਯਾਦ ਆ ਰਿਹਾ? ਤੇ ਉਹਦਾ ਕਾਰਨ ਇਹ ਕਿ ਭਾਈ ਇਹ ਹਿਚਕੀ ਕਿਉਂ ਆਉਂਦੀ ਹੈ? ਮਨਮੋਹਨ ਵਾਰਸ ਤਾਂ ਇਸ ਦਾ ਜਵਾਬ ਇਹ ਦਿੰਦਾ ਹੈ ਕਿ ਜਦੋਂ ਕਿਸੇ ਨੂੰ ਯਾਦ ਕਰੀਏ ਤਾਂ ਜਿਸ ਬੰਦੇ ਨੂੰ ਯਾਦ ਕੀਤਾ ਜਾਂਦਾ ਉਸ ਨੂੰ ਹਿਚਕੀ ਆਉਂਦੀ ਆ। ਚਲੋ, ਇਹ ਤਾਂ ਸਾਡਾ ਲੋਕ ਵਿਸ਼ਵਾਸ ਆ, ਸਾਡੇ ਲੋਕ ਧਾਰਾ ਦਾ ਹਿੱਸਾ ਹੈ ਇਹ ਗੱਲ। ਪਰ ਇਹ ਗੱਲ ਸੱਚੀ ਆ ਜਾਂ ਨਹੀਂ, ਇਹ ਇੱਕ ਵੱਖਰਾ ਵਿਸ਼ਾ ਹੈ। ਤਾਂ ਅੱਜ ਆਪਾਂ ਦੋ ਸਰੀਰਕ ਕਿਰਿਆਵਾਂ ਬਾਰੇ ਤੁਹਾਨੂੰ ਦੱਸਾਂਗੇ, ਇੱਕ ਹਿਚਕੀ ਕਿਉਂ ਆਉਂਦੀ ਆ ਤਾਂ ਇੱਕ ਛਿੱਕਾਂ ਕਿਉਂ ਆਉਂਦੀਆਂ। ਤਾਂ ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਸਭ ਨੂੰ ਹੀ ਕਦੇ ਨਾ ਕਦੇ ਹਿਚਕੀ ਲੱਗਦੀ ਹੈ। ਆਮ ਕਰਕੇ ਦੋ ਕੁ ਮਿੰਟਾਂ 'ਚ ਇਹ ਆਪਣੇ ਆਪ ਹਟ ਜਾਂਦੀ ਹੈ, ਪਰ ਕਈ ਵਾਰ ਨਹੀਂ ਵੀ ਹਟਦੀ ਤੇ ਕਾਫੀ ਤੰਗ ਵੀ ਕਰਦੀ ਹੈ। ਇਹ ਸਾਨੂੰ ਜਦੋਂ ਤੰਗ ਕਰਦੀ ਹੈ, ਇਸ ਕਰਕੇ ਇਹਨੂੰ ਜਲਦੀ ਹਟਾਉਣ ਲਈ ਕਈ ਟੋਟਕੇ ਵਰਤੇ ਜਾਂਦੇ ਆ। ਕਈ ਕਹਿੰਦੇ ਕਿ ਠੰਡਾ ਪਾਣੀ ਪੀਓ, ਕਿ ਜਦੋਂ ਹਿਚਕੀ ਆਉਣ ਲੱਗੇ ਉਸ ਸਮੇਂ ਪਾਣੀ ਪੀਓ, ਸਾਹ ਨੂੰ ਰੋਕ ਲਓ। ਜਾਂ ਇਹ ਕਿ ਇਹ ਵੀ ਕਿਹਾ ਜਾਂਦਾ ਕਿ ਜੇ ਕੋਈ ਉੱਚੀ ਬੋਲ ਦੇ ਜਾਂ ਕਿਸੇ ਨੂੰ ਡਰਾ ਦੇ, ਜਾਂ ਕਿਸੇ ਇੱਕ ਆਮ ਖੇਡ ਖੇਡੀ ਜਾਂਦੀ ਹੈ ਕਿ ਜਦੋਂ ਕਿਸੇ ਨੂੰ ਹਿਚਕੀ ਲੱਗ ਜੇ ਤਾਂ ਦੂਜਾ ਬੰਦਾ ਉਹਦੇ 'ਤੇ ਝੂਠਾ ਇਲਜ਼ਾਮ ਲਾ ਦਿੰਦਾ ਅਤੇ ਉਹ ਬੰਦਾ ਹੱਕਾ ਬੱਕਾ ਰਹਿ ਜਾਂਦਾ। ਕਿਹਾ ਜਾਂਦਾ ਕਿ ਜਦੋਂ ਇਉਂ ਕੀਤਾ ਜਾਂਦਾ ਤਾਂ ਹਿਚਕੀ ਰੁਕ ਜਾਂਦੀ ਹੈ। ਨਿਸ਼ਚੈ ਹੀ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਵਿਗਿਆਨਕ ਕਾਰਨ ਨਾ ਪਤਾ ਹੋਣ ਕਰਕੇ ਅਸੀਂ ਉਸ ਨੂੰ ਰੋਕਣ ਦੇ ਢੰਗ ਵੀ ਅਜੀਬ ਅਜੀਬ ਵਰਤਦੇ ਹਾਂ ਅਤੇ ਉਹਦੇ ਕਾਰਨ ਵੀ ਅਜੀਬ ਲੱਗ ਲੱਭਦੇ ਹਾਂ। ਉਹਦਾ ਹੀ ਇੱਕ ਕਾਰਨ ਹੀ ਇਸ ਕਿਸਮ ਦਾ ਹੀ ਲੱਭਿਆ ਹੋਇਆ ਕਿ ਹਿਚਕੀ ਕਦੋਂ ਆਉਂਦੀ ਹੈ, ਉਹਦੇ ਨਾਲ ਆਪਾਂ ਗੱਲ ਜੋੜ ਲਈ ਕਿ ਭਾਈ ਜਦੋਂ ਕੋਈ ਕਿਸੇ ਨੂੰ ਯਾਦ ਕਰਦਾ, ਤਾਂ ਜੋ ਜਿਹੜੀ ਸਾਡਾ ਸਰੀਰਕ ਤਕਲੀਫ ਆ ਜਾਂ ਦੁੱਖ ਆ ਉਸ ਨੂੰ ਅਸੀਂ ਭੁੱਲ ਸਕੀਏ ਅਤੇ ਇਹਨੂੰ ਕਿਸੇ ਚੰਗੀ ਚੀਜ਼ ਨਾਲ ਜੋੜ ਸਕੀਏ। ਹਾਲਾਂਕਿ ਇਹ ਕੋਈ ਸੰਬੰਧ ਨਹੀਂ ਹੈ, ਯਾਦ ਨਾਲ ਕੋਈ ਸੰਬੰਧ ਨਹੀਂ ਹੈ, ਐਵੇਂ ਹੀ ਜੋੜ ਲਿਆ ਜਾਂਦਾ ਕਿ ਛਿੱਕ ਕਦੋਂ ਆਉਂਦੀ ਹੈ, ਜਦੋਂ ਕੋਈ ਯਾਦ ਕਰਦਾ। ਤਾਂ ਹਿਚਕੀ ਹੋਵੇ ਜਾਂ ਛਿੱਕ ਹੋਵੇ, ਇਹ ਸਰੀਰਕ ਕਿਰਿਆਵਾਂ ਵਾਪਰਦੀਆਂ ਕਿਉਂ ਆ, ਕਿਵੇਂ ਆ, ਇਹ ਆਪਾਂ ਨੂੰ ਜ਼ਰੂਰ ਵਿਗਿਆਨਕ ਤੌਰ 'ਤੇ ਸਮਝਣ ਦੀ ਜ਼ਰੂਰਤ ਹੈਗੀ ਹੈ। ਹਿਚਕੀ ਦੀ ਜਿਹੜੀ ਕਿਰਿਆ ਹੈ ਸਰੀਰ ਵਿੱਚ ਕਿਸ ਤਰ੍ਹਾਂ ਵਾਪਰਦੀ ਹੈ, ਇਹ ਸਮਝਣ ਦੇ ਲਈ ਨਾ ਆਪਾਂ ਨੂੰ ਥੋੜ੍ਹਾ ਜਿਹਾ ਸਾਹ ਪ੍ਰਣਾਲੀ ਨੂੰ ਸਮਝਣਾ ਪਵੇਗਾ। ਸਾਹਮਣੇ ਜੇ ਤੁਸੀਂ ਤਸਵੀਰ ਦੇਖੋ ਤਾਂ ਸਾਡੇ ਸਰੀਰ ਵਿੱਚ ਫੇਫੜਿਆਂ ਦੇ ਹੇਠ ਇੱਕ ਝਿੱਲੀ ਨੁਮਾ ਪਰਦਾ ਹੁੰਦਾ ਜਿਸ ਨੂੰ ਡਾਇਆਫਰਾਮ ਕਿਹਾ ਜਾਂਦਾ ਹੈ। ਇਹ ਨਾ ਤੁਹਾਡਾ ਜਿਹੜਾ ਛਾਤੀ ਆ ਉਸ ਤੇ ਪੇਟ ਨੂੰ ਅਲੱਗ ਕਰਦਾ ਹੈ।
ਜਦ ਡਾਇਆਫਰਾਮ ਹੇਠਾਂ ਨੂੰ ਹੁੰਦਾ ਤਾਂ ਛਾਤੀ ਦੇ ਅੰਦਰ ਆ ਜਿਹੜਾ ਹਵਾ ਦਾ ਦਬਾਅ ਘਟਣ ਨਾਲ ਫੇਫੜੇ ਫੈਲ ਜਾਂਦੇ ਆ ਅਤੇ ਸਾਹ ਰਾਹੀਂ ਜਿਹੜੀ ਹਵਾ ਅਸੀਂ ਅੰਦਰ ਲੈ ਲੈਂਦੇ ਹਾਂ। ਫੇਰ ਕੀ ਹੁੰਦਾ ਕਿ ਡਾਇਆਫਰਾਮ ਉੱਪਰ ਨੂੰ ਹੁੰਦਾ ਤਾਂ ਫੇਫੜੇ ਸੁੰਗੜ ਜਾਂਦੇ ਆ ਅਤੇ ਹਵਾ ਬਾਹਰ ਨਿਕਲ ਜਾਂਦੀ ਹੈ। ਅਤੇ ਹਵਾ ਦੇ ਜਿਹੜਾ ਅੰਦਰ ਬਾਹਰ ਆਉਣ ਨਾਲ ਆਪਾਂ ਜਾਣਦੇ ਹਾਂ ਕਿ ਜਿਹੜਾ ਹਵਾ ਸਾਰੀ ਅੰਦਰ ਖਿੱਚੀ ਜਾਂਦੀ ਆ, ਪਰ ਜਿਹੜੀ ਆਕਸੀਜਨ ਆ ਉਹ ਅੰਦਰ ਫੇਫੜਿਆਂ ਦੇ ਵਿੱਚ ਜਿਹੜੀਆਂ ਨਿੱਕੀਆਂ ਨਿੱਕੀਆਂ ਕਹਿ ਸਕਦੇ ਹਾਂ ਕਿ ਕੋਸ਼ਿਕਾਵਾਂ ਹੁੰਦੀਆਂ, ਨਾੜੀਆਂ ਹੁੰਦੀਆਂ, ਉਹ ਉੱਥੇ ਉਹਨਾਂ ਨੂੰ ਸੋਖ ਲੈਂਦੀਆਂ ਅਤੇ ਜਿਹੜੀ ਕਾਰਬਨ ਡਾਈਆਕਸਾਈਡ ਆ ਜਾਂ ਬਾਕੀ ਗੈਸ ਆ ਉਹ ਬਾਹਰ ਨਿਕਲ ਜਾਂਦੀ, ਬਾਕੀ ਹਵਾ ਬਾਹਰ ਨਿਕਲ ਜਾਂਦੀ ਹੈ। ਇਹ ਸਾਡੇ ਸਾਹ ਲੈਣ ਦੀ ਆਮ ਪ੍ਰਕਿਰਿਆ ਹੈ, ਇਹ ਕੋਈ ਬਹੁਤੀ ਗੁੰਝਲਦਾਰ ਗੱਲ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਹਰ ਬੰਦਾ ਜਿਹੜਾ ਜਿਉਂਦਾ ਉਹ ਸਾਹ ਲੈਂਦਾ ਅਤੇ ਉਹਨੂੰ ਇਹ ਪਤਾ ਹੈ। ਪਰ ਜਿਹੜਾ ਇਹ ਡਾਇਫਰਾਮ ਆ, ਜਿਹੜੀ ਥੱਲੜੇ ਪਾਸੇ ਝਿੱਲੀ ਆ, ਜਿਹੜੀ ਫੇਫੜਿਆਂ ਦੇ ਸਭ ਤੋਂ ਥੱਲੇ ਝਿੱਲੀ ਆ, ਜਿਹਦੇ ਨਾਲ ਪੇਟ ਤੋਂ ਅਲੱਗ ਹੋਇਆ ਹੋਇਆ, ਇਹ ਕਦੇ-ਕਦੇ ਕੀ ਹੁੰਦਾ ਕਿ ਸਹਿਜ ਨਾਲ ਉੱਪਰ ਹੇਠਾਂ ਹੋਣ ਦੀ ਥਾਂ ਨਾਲ ਝਟਕੇ ਨਾਲ ਉੱਪਰ ਹੇਠਾਂ ਹੋਣ ਲੱਗ ਪੈਂਦੀ ਹੈ। ਇਹਨੂੰ ਝਟਕੇ ਲੱਗਣੇ ਸ਼ੁਰੂ ਹੋ ਜਾਂਦੇ ਆ। ਇਸ ਨਾਲ ਬਾਹਰੋਂ ਹਵਾ ਇੱਕਦਮ ਅੰਦਰ ਜਾਂਦੀ ਆ ਅਤੇ ਜਦੋਂ ਕਿ ਇਹ ਹਵਾ ਤੇਜ਼ੀ ਨਾਲ ਸੰਘ 'ਚ ਵੱਜਦੀ ਆ ਅਤੇ ਬਾਹਰ ਵੀ ਇੱਕਦਮ ਨਿਕਲਦੀ ਆ। ਜਿਹੜਾ ਸਾਡਾ ਸੰਘ ਹੁੰਦਾ, ਸੰਘ ਦੇ ਵਿੱਚ ਆਪਾਂ ਜਦੋਂ ਮੂੰਹ ਖੁੱਲ੍ਹਾ ਕਰਦੇ ਹਾਂ ਤਾਂ ਵੀ ਦਿਖਦਾ ਅੰਦਰ ਕਿ ਸਾਨੂੰ ਤਾਲੂਆ, ਤਾਲੂਏ ਦੇ ਨਾਲ ਆ ਜਿਹੜਾ ਉੱਥੇ ਕਾਂ ਦਿਖਦਾ। ਅਸਲ ਦੇ ਵਿੱਚ ਤਾਂ ਕੀ ਹੈਗਾ ਕਿ ਜਿਹੜੀ ਸਾਡੀ ਜਿਹੜੀ ਭੋਜਨ ਦੀ ਜਿਹੜੀ ਨਾਲੀ ਹੈਗੀ ਆ ਉਹ ਇੱਕ ਥਾਂ 'ਤੇ ਸਾਂਝੀ ਆ, ਕਿ ਸਾਹ ਨਾਲੀ ਅਤੇ ਭੋਜਨ ਨਾਲੀ ਇਕੱਠੀ ਆ, ਅੱਗੇ ਜਾ ਕੇ ਫਿਰ ਇਹ ਅੱਡ ਅੱਡ ਹੋ ਜਾਂਦੀਆਂ। ਜਿਹੜੀ ਸੋ ਸਾਹ ਨਾਲੀ ਅਤੇ ਭੋਜਨ ਨਾਲੀ ਦੇ ਵਿੱਚ ਜਿਹੜਾ ਭੋਜਨ ਆ ਉਹ ਸਾਹ ਨਾਲੀ ਦੇ ਵਿੱਚ ਨਾ ਚਲਿਆ ਜਾਵੇ, ਇਸ ਕਾਰਨ ਕਰਕੇ ਜਿਹੜਾ ਕਾਂ ਹੈਗਾ ਉਹ ਹੁੰਦਾ ਹੈਗਾ, ਜਾਂ ਕਹਿ ਲਓ ਕਿ ਇੱਕ ਫਲੈਪ ਹੁੰਦਾ, ਜਾਂ ਕਹਿ ਲਓ ਕਿ ਇੱਕ ਕਿਹਾ ਜਾ ਸਕਦਾ ਹੈਗਾ ਕਿ ਇੱਕ ਛੋਟਾ ਜਿਹਾ ਟੁਕੜਾ ਹੁੰਦਾ ਜਿਹੜਾ ਉੱਪਰ ਥੱਲੇ ਹੁੰਦਾ ਰਹਿੰਦਾ। ਉਹਦੇ ਪਿੱਛੇ ਆ ਜਿਹੜਾ ਹੈਗਾ ਉਹ ਵੋਕਲ ਕਾਰਡਸ ਹੁੰਦੇ ਆ, ਜਿਨ੍ਹਾਂ ਨਾਲ ਅਸੀਂ ਕਹਿੰਦੇ ਹਾਂ ਕਿ ਸੰਘ ਦੇ ਵਿੱਚੋਂ ਆਵਾਜ਼ ਆਉਂਦੀ ਆ। ਜਦੋਂ ਹਿਚਕੀ ਆਉਂਦੀ ਆ ਨਾ ਤਾਂ ਹੁੰਦਾ ਕੀ ਆ ਕਿ ਜਿਹੜਾ ਅੰਦਰੋਂ ਹਵਾ ਜਦੋਂ ਬਾਹਰ ਨਿਕਲਣੀ ਆ, ਜਦੋਂ ਡਾਇਫਰਾਮ ਉੱਪਰ ਥੱਲੇ ਹੁੰਦਾ, ਜਦੋਂ ਬਾਹਰ ਨੂੰ ਨਿਕਲਣੀ ਆ ਹਵਾ, ਤਾਂ ਉਸ ਸਮੇਂ ਵੋਕਲ ਕਾਰਡ ਆ ਜਿਹੜੇ ਉਹ ਖੁੱਲ੍ਹੇ ਹੋਣੇ ਚਾਹੀਦੇ ਆ। ਜੇ ਉਹ ਬੰਦ ਨੇ ਤਾਂ ਉਸ ਸਮੇਂ ਇੱਕ ਆਵਾਜ਼ ਨਿਕਲਦੀ ਆ ਬੰਦ ਦੀ, ਉਹ ਹਿਚਕੀ ਦੀ ਆਵਾਜ਼ ਆ, ਉਹ ਹਿਚਕੀ ਦੀ ਆਵਾਜ਼ ਆ। ਹੁਣ ਇਹ ਆ ਕਿ ਇਹ ਹੁੰਦਾ ਕਿਉਂ ਆ, ਹਿਚਕੀ ਲੱਗਦੀ ਕਿਉਂ ਆ? ਦੇਖੋ, ਇਹਦਾ ਨਾ ਕੋਈ ਜਮਾਂ ਸਹੀ ਕਾਰਨ ਤਾਂ ਨਹੀਂ ਲੱਭਿਆ ਜਾ ਸਕਿਆ, ਪਰ ਕੁਝ ਇਹਦੇ ਕਾਰਨ ਹੈਗੇ ਆ ਜਿਹੜੇ ਜੋੜ ਕੇ ਲੱਗਦਾ ਹੈਗਾ ਕਿ ਇਹਨਾਂ ਵਿੱਚੋਂ ਕਦੇ ਕੋਈ ਕਾਰਨ ਹੁੰਦਾ, ਕਦੇ ਕੋਈ ਕਾਰਨ ਹੁੰਦਾ। ਇੱਕ ਤਾਂ ਖਾਣ ਪੀਣ ਨਾਲ ਸੰਬੰਧਿਤ ਆ। ਜਦੋਂ ਬਹੁਤਾ ਮਸਾਲੇਦਾਰ ਭੋਜਨ ਖਾਧਾ ਜਾਂਦਾ, ਜਿਹੜਾ ਛੇਤੀ ਛੇਤੀ ਖਾਣ ਨਾਲ, ਜਦੋਂ ਅਸੀਂ ਛੇਤੀ ਛੇਤੀ ਖਾਂਦੇ ਹਾਂ ਤਾਂ ਉਦੋਂ ਭੋਜਨ ਹੀ ਨਹੀਂ ਖਾਂਦੇ, ਨਾਲ ਹਵਾ ਵੀ ਖਾ ਜਾਂਦੇ ਹਾਂ। ਸੋਡਾ ਵਾਟਰ ਪੀਣ ਨਾਲ ਆਪਾਂ ਵੇਖਦੇ ਹਾਂ ਕਿ ਕਈ ਵਾਰ ਜਦੋਂ ਅਸੀਂ ਸੋਡਾ ਪੀਂਦੇ ਹਾਂ ਤਾਂ ਅਚਾਨਕ ਕੀ ਹੈ ਕਿ ਉਦੋਂ ਬਾਅਦ ਸਾਨੂੰ ਡਕਾਰ ਜਿਹੇ ਆਉਂਦੇ। ਅਸਲ ਦੇ ਵਿੱਚ ਤਾਂ ਉਹਦੇ ਨਾਲ ਕੀ ਹੈ ਕਿ ਕਾਰਬੋਨੇਟਡ ਹਵਾ ਅੰਦਰ ਚਲੀ ਜਾਂਦੀ ਹੈ, ਜਿਹੜੀ ਫਿਰ ਬਾਹਰ ਨਿਕਲਦੀ ਹੈ। ਜ਼ਿਆਦਾ ਸ਼ਰਾਬ ਪੀਣ ਨਾਲ ਵੀ ਹਿਚਕੀ ਆਉਂਦੀ ਹੈ। ਇਸ ਦਾ ਕਾਰਨ ਸ਼ਾਇਦ ਇਹ ਹੋਵੇ ਕਿ ਡਾਇਆਫਰਾਮ ਦੇ ਹੇਠਲੇ ਪਾਸੇ ਨੂੰ ਨਾ ਮਿਹਦਾ ਛੂਹ ਰਿਹਾ ਹੁੰਦਾ ਕਿ ਆ ਸਾਡਾ ਜਿਹੜਾ ਸਰੀਰ ਦੀ ਮਸ਼ੀਨਰੀ ਆ ਨਾ, ਇਹ ਲੰਮੇ ਵਿਕਾਸ ਦੇ ਵਿੱਚ ਨਾ ਕੁਦਰਤ ਨੇ ਬੜੇ ਢੰਗ ਨਾਲ ਫਿੱਟ ਕਰੀ ਹੋਈ ਹੈ ਜਾਂ ਢੰਗ ਨਾਲ ਇਹਦਾ ਵਿਕਾਸ ਹੋਇਆ ਹੋਇਆ। ਇਹਦੇ ਵਿੱਚ ਹੀ ਤੁਹਾਨੂੰ ਪਤਾ ਹੈਗਾ ਕਿ ਮਿੱਧ ਹੈ, ਇਹਦੇ ਵਿੱਚ ਹੀ ਫੇਫੜੇ ਆ, ਇਹਦੇ ਵਿੱਚ ਹੀ ਲਿਵਰ ਆ, ਕਈ ਕੁਝ ਆ। ਤਾਂ ਜਿਹੜਾ ਮਿਹਦਾ ਹੈ ਨਾ, ਉਹ ਛੂਹ ਰਿਹਾ ਹੁੰਦਾ, ਤਾਂ ਮਿਹਦੇ ਦੀ ਜਿਹੜੀ ਗੜਬੜ ਆ ਉਸ 'ਤੇ ਅਸਰ ਕਰਦੀ ਆ। ਆਮ ਕਰਕੇ ਜਿਹੜੀ ਹਿਚਕੀ ਆ, ਉਹ ਦੋ ਤਿੰਨ ਮਿੰਟਾਂ ਵਿੱਚ ਹਟ ਜਾਂਦੀ ਹੈ, ਪਰ ਕਈ ਵਾਰ ਲਗਾਤਾਰ ਚੱਲੀ ਜਾਂਦੀ ਹੈ, ਤਦ ਇਹ ਬਹੁਤ ਤਕਲੀਫਦਾਇਕ ਹੋ ਜਾਂਦੀ ਹੈ। ਇਸ ਦਾ ਕਾਰਨ ਡਾਇਫਰਾਮ ਨੂੰ ਕੰਟਰੋਲ ਕਰਨ ਵਾਲੀਆਂ ਨਰਵਸ ਦਾ ਨੁਕਸਾਨੇ ਜਾਣਾ ਹੋਈ ਹੈ। ਕਈ ਵਾਰ ਤਾਂ ਭੋਜਨ ਵੱਖਰੇ ਤੌਰ ਦਾ ਕਰਨ ਨਾਲ ਹੁੰਦਾ, ਪਰ ਕਈ ਵਾਰ ਕੀ ਹੁੰਦਾ ਕਿ ਨਰਵਸ ਆ ਜਿਹੜੇ ਉਹ ਵੀ ਨੁਕਸਾਨੇ ਜਾਂਦੇ ਆ। ਜੇ ਹਿਚਕੀ ਕਈ ਘੰਟਿਆਂ ਬਾਅਦ ਵੀ ਨਾ ਹਟੇ ਤਾਂ ਫਿਰ ਇਹਦਾ ਡਾਕਟਰ ਹੀ ਕੋਈ ਇਲਾਜ ਕਰ ਸਕਦਾ, ਫਿਰ ਸਾਨੂੰ ਡਾਕਟਰ ਕੋਲ ਹੀ ਜਾਣਾ ਚਾਹੀਦਾ ਹੈਗਾ। ਤਾਂ ਇਸ ਬਾਰੇ ਸਾਨੂੰ ਕਿਸੇ ਭਰਮ 'ਚ ਨਹੀਂ ਫਸਣਾ ਚਾਹੀਦਾ। ਪਰ ਜਿਹੜੇ ਆਮ ਟੋਟਕੇ ਵਰਤੇ ਜਾਂਦੇ ਆ, ਉਹ ਟੋਟਕੇ ਵੀ ਕੰਮ ਕਰ ਜਾਂਦੇ ਆ। ਉਹਨਾਂ ਵਿੱਚੋਂ ਜਿਹੜਾ ਖਾਸ ਕਰਕੇ ਇੱਕ ਟੋਟਕਾ ਹੈਗਾ, ਉਹ ਟੋਟਕਾ ਹੈਗਾ ਕਿ ਇੱਕ ਹਿਚਕੀ ਤੋਂ ਦੂਜੀ ਹਿਚਕੀ ਆਉਣ ਦੇ ਵਿੱਚ ਕਿੰਨਾ ਸਮਾਂ ਲੱਗਦਾ। ਉਹ ਜੇ ਅਸੀਂ ਗਿਣਤੀ ਨਾਲ ਗਿਣਤੀ ਕਰ ਲਈਏ ਕਿ ਇੱਕ, ਦੋ, ਤਿੰਨ, ਚਾਰ ਕਰਕੇ ਕਿ ਕਿੰਨੀ ਦੇਰ ਬਾਅਦ ਦੂਜੀ ਹਿਚਕੀ ਆਉਂਦੀ ਆ, ਤਾਂ ਉਸ ਤੋਂ ਬਾਅਦ ਜੇ ਅਸੀਂ ਪਾਣੀ ਪੀ ਲਈਏ, ਕਿ ਇਹ ਕਿ ਜਦੋਂ ਹਿਚਕੀ ਆਉਣ ਲੱਗਦੀ ਉਦੋਂ ਤੁਰੰਤ ਪਹਿਲਾਂ ਜੇ ਅਸੀਂ ਪਾਣੀ ਪੀਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਸਾਡਾ ਉਹ ਪਾਸਾ ਹੈ ਉਹ ਬੰਦ ਹੋ ਜਾਂਦਾ, ਕਿਉਂਕਿ ਪਾਣੀ ਪੀ ਰਹੇ ਹੁੰਦੇ ਹਾਂ ਤਾਂ ਸਾਹ ਜਿਹੜਾ ਉੱਧਰ ਦੀ ਵੱਖਰਾ ਚੱਲਦਾ ਰਹਿੰਦਾ ਹੈਗਾ ਅਤੇ ਪਾਣੀ ਆ ਜਿਹੜਾ ਉਹ ਉਸ ਨੂੰ ਕੁਝ ਦੇਰ ਲਈ ਇੱਕ ਵਾਰ ਰੋਕਦਾ, ਤਾਂ ਜਿਹੜੀ ਉਹ ਇੱਕ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੁੰਦੀ ਉਹਦਾ ਸਰਕਲ ਟੁੱਟ ਜਾਂਦਾ। ਪਰ ਇਹ ਇੱਕ ਇਲਾਜ ਆ, ਕਈ ਵਾਰ ਇਹ ਕੰਮ ਕਰ ਜਾਂਦਾ। ਤੁਰਨ ਫਿਰਨ ਨਾਲ, ਥੋੜ੍ਹਾ ਜਿਹਾ ਹਿੱਲਣ ਜੁਲਣ ਨਾਲ, ਧਿਆਨ ਕਿਸੇ ਹੋਰ ਪਾਸੇ ਲਾਉਣ ਨਾਲ ਵੀ ਹੋ ਜਾਂਦਾ। ਕਈ ਵਾਰ ਇਹਦੇ ਕੁਝ ਨਾ ਮਾਨਸਿਕ ਕਾਰਨ ਵੀ ਹੁੰਦੇ ਆ, ਪਰ ਜੇ ਵਾਰ-ਵਾਰ ਹਿਚਕੀ ਲੱਗਦੀ ਆ ਤਾਂ ਡਾਕਟਰ ਕੋਲ ਜਾਣਾ ਚਾਹੀਦਾ। ਹੁਣ ਇਸੇ ਤਰ੍ਹਾਂ ਦੀ ਇੱਕ ਹੋਰ ਕਿਰਿਆ ਹੈਗੀ ਆ, ਉਹ ਹੈਗੀ ਆ ਕਿ ਛਿੱਕਾਂ ਵੀ ਕਿਉਂ ਆਉਂਦੀਆਂ। ਛਿੱਕ ਵੀ ਅਸਲ ਵਿੱਚ ਸਰੀਰ ਦਾ ਸਾਹ ਰਾਹੀਂ ਜਾਣ ਵਾਲੇ ਬਾਹਰੀ ਕਣਾਂ ਤੋਂ ਬਚਾਓ ਦਾ ਇੱਕ ਢੰਗ ਆ। ਜਦ ਨੱਕ ਵਿੱਚ ਕੋਈ ਬਾਹਰੀ ਕਣ ਪੈਂਦਾ ਤਾਂ ਉਸ ਨੂੰ ਹਰ ਹਾਲੇ ਬਾਹਰ ਕੱਢਣ ਦੀ ਨਾ ਇੱਕ ਆਟੋਮੈਟਿਕ ਸਵੈਚਾਲਿਤ ਕਿਰਿਆ ਹੁੰਦੀ ਹੈ, ਜਿਸ ਵਿੱਚੋਂ ਫੇਫੜਿਆਂ ਵਿੱਚੋਂ ਹਵਾ ਇੱਕਦਮ ਬਾਹਰ ਆਉਂਦੀ ਆ, ਜੀਭ ਤਾਲੂਏ ਦੇ ਵੱਲ ਉੱਠ ਜਾਂਦੀ ਆ, ਤਾਂ ਜੋ ਅੰਦਰੋਂ ਆ ਰਹੀ ਹਵਾ ਦਾ ਜ਼ਿਆਦਾ ਹਿੱਸਾ ਨੱਕ ਰਾਹੀਂ ਬਾਹਰ ਆਵੇ। ਜਦੋਂ ਹਵਾ ਅੰਦਰੋਂ ਬਾਹਰ ਆਉਂਦੀ ਆ ਤਾਂ ਜੀਭ ਆ ਜਿਹੜੀ ਉਹ ਤਾਂ ਲੱਗ ਜਾਂਦੀ ਹੈ, ਤਾਲੂਏ ਦੇ ਨਾਲ ਲੱਗ ਜਾਂਦੀ ਹੈ, ਤਾਂ ਕੀ ਆ ਕਿ ਜਿਹੜੀ ਨੱਕ ਰਾਹੀਂ ਜਿਹੜੀ ਹਵਾ ਬਾਹਰ ਆਵੇ, ਜਦੋਂ ਤੇਜ਼ੀ ਨਾਲ ਪ੍ਰੈਸ਼ਰ ਨਾਲ ਬਾਹਰ ਨੂੰ ਆਊਗੀ ਤਾਂ ਜਿਹੜੀ ਚੀਜ਼ ਫਸੀ ਵੀ ਆ, ਬਾਹਰੋਂ ਜਿਹੜਾ ਕੋਈ ਕਣ ਗਿਆ ਹੋਇਆ, ਉਹ ਫਿਰ ਬਾਹਰ ਨਿਕਲ ਜੂਗਾ। ਜਦ ਇਸ ਤਰ੍ਹਾਂ ਅੰਦਰੋਂ ਹਵਾ ਇੱਕਦਮ ਬਾਹਰ ਨਿਕਲਦੀ ਆ ਤਾਂ ਨੱਕ ਵਿੱਚ ਆਇਆ ਕਣ ਵੀ ਬਾਹਰ ਨਿਕਲ ਜਾਂਦਾ। ਇਹਨਾਂ ਕਣਾਂ ਤੋਂ ਇਲਾਵਾ ਅਲਰਜੀ ਕਰਨ ਵਾਲੇ ਪਦਾਰਥ ਜਾਂ ਵਾਇਰਸ ਆਦਿ ਵੀ ਨੱਕ ਦੇ ਅੰਦਰਲੇ ਮਿਊਕਸ ਵਿੱਚ ਜਮ੍ਹਾਂ ਹੋਣ ਨਾਲ ਵੀ ਛਿੱਕਾਂ ਆਉਂਦੀਆਂ। ਮਕਸਦ ਉਹੀ ਹੁੰਦਾ ਕਿ ਸਰੀਰ ਲਈ ਹਾਨੀਕਾਰਕ ਪਦਾਰਥ ਅੱਗੇ ਜਾਣ ਤੋਂ ਪਹਿਲਾਂ ਪਹਿਲਾਂ ਨੱਕ ਚੋਂ ਹੀ ਬਾਹਰ ਕੱਢ ਦਿੱਤੇ ਜਾਣ। ਕਈ ਵਾਰ ਲੱਗਦਾ ਹੈ ਕਿ ਨੱਕ ਦੇ ਵਿੱਚ ਜਿਹੜੇ ਵਾਲ ਆ ਇਹ ਭੈੜੇ ਜਿਹੇ ਲੱਗਦੇ ਆ, ਪਰ ਇਹਨਾਂ ਦਾ ਬੜਾ ਕੰਮ ਆ। ਇਹ ਫਿਲਟਰ ਦਾ ਕੰਮ ਕਰਦੇ ਆ, ਛਾਣਨੀਆਂ ਦਾ ਕੰਮ ਕਰਦੇ ਆ। ਪਰ ਇਸ ਦੇ ਬਾਵਜੂਦ ਕਈ ਵਾਰੀ ਜਿਹੜੇ ਕਣ ਆ ਉਹ ਅੰਦਰ ਚਲੇ ਜਾਂਦੇ ਆ ਅਤੇ ਜਦੋਂ ਉਹ ਚਮੜੀ ਨਾਲ ਛੂੰਹਦੇ ਆ ਤਾਂ ਉਸ ਸਮੇਂ ਫਿਰ ਜਿਹੜਾ ਸਰੀਰ ਆ ਉਹ ਐਕਸ਼ਨ ਕਰਦਾ, ਕਿਰਿਆ ਕਰਦਾ ਕਿ ਇਹਨੂੰ ਬਾਹਰ ਕੱਢਿਆ ਜਾਵੇ। ਤਾਂ ਛਿੱਕ ਨੂੰ ਨਾ ਰੋਕਣਾ ਨਹੀਂ ਚਾਹੀਦਾ। ਕਿ ਰੋਕਣਾ ਇਸ ਕਰਕੇ ਨਹੀਂ ਚਾਹੀਦਾ ਕਿ ਇਹਦੇ ਨਾਲ ਫਿਰ ਤੁਹਾਡੇ ਫੇਫੜੇ ਨੁਕਸਾਨੇ ਜਾ ਸਕਦੇ ਆ। ਇਸ ਲਈ ਕੀ ਹੈਗਾ ਕਿ ਤੁਸੀਂ ਛਿੱਕ ਨੂੰ ਰੋਕਣਾ ਨਹੀਂ, ਪਰ ਛਿੱਕ ਮਾਰਨ ਸਮੇਂ ਨੱਕ ਅਤੇ ਮੂੰਹ ਅੱਗੇ ਨਾ ਰੁਮਾਲ ਜਾਂ ਹੱਥ ਰੱਖ ਲੈਣਾ ਚਾਹੀਦਾ। ਇਹਦਾ ਕਾਰਨ ਹੈ ਕਿ ਛਿੱਕ ਵੱਜਣ ਸਮੇਂ ਜੇ ਕੋਈ ਹਾਨੀਕਾਰਕ ਕੀਟਾਣੂ ਜਾਂ ਵਾਇਰਸ ਬਾਹਰ ਨਿਕਲੇ ਤਾਂ ਕਿਸੇ ਹੋਰ ਬੰਦੇ ਨੂੰ ਰੋਗੀ ਨਾ ਬਣਾ ਦੇਵੇ। ਇਸ ਲਈ ਇਹ ਜ਼ਰੂਰੀ ਹੈਗਾ। ਬਾਕੀ ਤੁਸੀਂ ਸਿਆਣੇ ਆ, ਸਿਰਫ ਇਹ ਕਿ ਸਾਨੂੰ ਕਿਸੇ ਭਰਮ 'ਚ ਨਹੀਂ ਪੈਣਾ ਚਾਹੀਦਾ। ਇਹੋ ਜਿਹੀਆਂ ਜਿਹੜੀਆਂ ਸਾਡੀਆਂ ਸਰੀਰਕ ਕਿਰਿਆਵਾਂ ਜਿਹੜੀਆਂ ਕਦੇ ਕਦੇ ਵਾਪਰਦੀਆਂ ਅਤੇ ਥੋੜ੍ਹਾ ਜਿਹਾ ਸਾਨੂੰ ਤੰਗ ਵੀ ਕਰਦੀਆਂ, ਉਹ ਚਾਹੇ ਹਿਚਕੀ ਆ ਚਾਹੇ ਛਿੱਕ ਆ, ਉਹਦੇ ਸਾਨੂੰ ਸਰੀਰ ਵਿਗਿਆਨਕ ਕਾਰਨ ਜਾਣਨੇ ਚਾਹੀਦੇ ਆ। ਤਾਂ ਪਰ ਮਨੁੱਖੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਨੂੰ ਅਰਥ ਦੇਣ ਲਈ, ਜ਼ਿੰਦਗੀ ਨੂੰ ਖੁਸ਼ੀ ਦੇਣ ਲਈ, ਚੀਜ਼ਾਂ ਨੂੰ ਕਹਿ ਸਕਦੇ ਹਾਂ ਕਿ ਟਾਲਣ ਲਈ, ਹਾਸੇ ਭਾਣੇ ਪਾਉਣ ਲਈ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਕਿ ਇਹਨਾਂ ਦਾ ਸੰਬੰਧ ਕਿਸੇ ਦੇ ਯਾਦ ਨਾਲ। ਵੈਸੇ ਇਹ ਗੱਲਾਂ ਉਦੋਂ ਤਾਂ ਬਹੁਤ ਹੀ ਜ਼ਿਆਦਾ ਸੀ ਜਦੋਂ ਅੱਜ ਵਾਂਗ ਸੰਚਾਰ ਸਾਧਨ ਵਿਕਸਿਤ ਨਹੀਂ ਸੀਗੇ। ਉਦੋਂ ਕਿਹੜਾ ਕੋਈ ਦੱਸ ਦਿੰਦਾ ਸੀ ਕਿ ਟੈਲੀਫੋਨ ਆਉਣ ਵਾਲਾ। ਫਿਰ ਤਾਂ ਇਹੀ ਸੀ ਕਿ ਅੱਜ ਬਨੇਰੇ ਕਾਂ ਬੋਲਿਆ, ਅੱਜ ਆਟਾ ਭੁੜਕਿਆ, ਅੱਜ ਛਿੱਕ ਆਈ ਆ, ਅੱਜ ਹਿਚਕੀ ਆਈ ਆ। ਇਉਂ ਮਿੱਤਰਾਂ ਪਿਆਰਿਆਂ ਨੂੰ ਯਾਦ ਕੀਤਾ ਜਾਂਦਾ ਸੀ ਜਾਂ ਉਹਨਾਂ ਦੇ ਆਉਣ ਦੀ ਆਸ ਰੱਖੀ ਜਾਂਦੀ ਸੀ। ਇਹ ਸਾਡੇ ਸੱਭਿਆਚਾਰ ਦਾ ਹਿੱਸਾ ਹੈ, ਪਰ ਇਸ ਨੂੰ ਸੱਚ ਮੰਨ ਲੈਣਾ ਇਹਨਾਂ ਚੀਜ਼ਾਂ ਨੂੰ, ਇਹ ਵੀ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਸੱਚਾਈ ਸਾਨੂੰ ਵਿਗਿਆਨ ਤੋਂ ਹੀ ਸਿੱਖਣੀ ਚਾਹੀਦੀ ਹੈ।